ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ ਜੀ।
ਕਿਹੜਾ ਪਿੰਡ ਹੈਗਾ?
ਲੌਂਗੋਵਾਲ ਜੀ।
ਕੀ ਅਹੁਦਾ ਤੁਹਾਡੇ ਕੋਲੇ?
ਮੇਰੇ ਘਰ ਲਈ ਐਮ ਸੀ ਹੈ ਜੀ।
ਠੀਕ ਹੈ, ਕਿਵੇਂ ਦੇਖਦੇ ਹੋ ਕਿ ਤੁਹਾਡੇ ਮੁਹੱਲੇ ਦੇ ਵਿੱਚ ਜਿਹੜਾ ਅ, ਨਸ਼ਾ ਕਰਨ ਵਾਲੇ ਲਗਾਤਾਰ?
ਅਸੀਂ ਵੀ ਇਸੇ ਵਾਰਡ ਦੇ ਐਮ ਸੀ ਹਾਂ।
ਹਾਂ।
ਇਸ ਵਾਰਡ 'ਚ ਜਿੰਨਾ ਵੀ ਨਸ਼ਾ ਕ- ਵਿਕਦਾ ਹੈ, ਉਨੇ ਕਦੋਂ ਥੋੜ੍ਹਾ ਹੈਗਾ। ਸ਼ਰਾਬ ਤੋਂ ਲੈ ਕੇ ਟੀਕੇ ਭੁੱਕੀ ਤੱਕ ਸਾਰਾ ਕੁਝ ਵਿਕਦਾ ਹੈਗਾ।
ਹੂੰ
ਹਜ਼ਾਰੋਂ ਵਾਰੀ ਪੁਲਿਸ ਨੂੰ ਕਹਿਤਾ, ਪੁਲਿਸ ਫੜ ਕੇ ਵੀ ਲੈ ਜਾਂਦੀ ਹੈਗੀ, ਪਰ ਇਹ ਜਿਹੜੇ ਸਿਗਨੇਚਰ ਦੇ ਨੇ, ਪੁਲਿਸ ਵਾਲੇ ਕਹਿੰਦੇ ਨੇ ਇਹਨਾਂ ਤੇ ਕੋਈ ਪਰਚਾ ਨਹੀਂ ਬਣਦਾ ਹੈਗਾ। ਪਤਾ ਨਹੀਂ ਕਿਉਂ ਨਹੀਂ ਬਣਦਾ।
ਠੀਕ ਹੈ, ਠੀਕ ਹੈ।
ਹਾਂਜੀ।
ਤਾਂ ਕਿਵੇਂ ਦੇਖਦੇ ਹੋ ਕਿ ਕੀ ਹੁਣ ਜਿਹੜਾ ਔਰਤਾਂ ਨੂੰ ਬੈਠਣਾ ਪਿਆ ਹੈਗਾ?
ਇਹ ਔਰਤਾਂ ਦੁਖੀ ਹੋ ਕੇ ਬੈਠੇ ਨੇ। ਇਹਨਾਂ ਦੇ ਛੋਟੇ ਛੋਟੇ ਬੱਚੇ ਜਦੋਂ ਸਕੂਲ ਜਾਂਦੇ ਨੇ, ਕੁੜੀਆਂ ਸਕੂਲ ਜਾਂਦੇ ਨੇ, ਉਹਨਾਂ ਦਾ ਜਾਣਾ ਵੀ ਦੁੱਭਰ ਹੋ ਗਿਆ। ਜਦੋਂ ਇੱਧਰੋਂ ਪੁਲਿਸ ਰੇਡ ਮਾਰਦੀ ਆ, ਉਹ ਸਾਰੇ ਇਹਨਾਂ ਦੇ ਘਰਾਂ 'ਚ ਵੜਦੇ ਨੇ। ਨਸ਼ੇੜੀ ਜਿਹੜੇ ਉਰੇ ਵੇਚਦੇ ਨੇ, ਇਹਨਾਂ ਦੇ ਘਰ ਨੀਵੇਂ ਨੇ, ਕਿਸੇ ਦਾ ਕੋਈ ਛੋਟੇ ਛੋਟੇ ਕੋ- ਉਹ ਕੰਧਾਂ ਨੇ ਮਾਰ ਕੇ ਛਾਲਾਂ ਘਰੇ ਜਾ ਵੜਦੇ ਨੇ ਪੁਲਿਸ ਤੋਂ ਡਰਦੇ। ਇਹ ਅੱਕ ਗਈਆਂ ਵਿਚਾਰੀਆਂ, ਅੱਕ ਕੇ ਹੁਣੇ ਬਹਿ ਗਈਆਂ ਹੁਣ ਚਾਰ ਦਿਨਾਂ ਤੋਂ।
ਚੋਰੀਆਂ ਵੀ ਹੋ ਰਹੀਆਂ ਨੇ?
ਚੋਰੀਆਂ ਵੀ ਹੁੰਦੀਆਂ ਨੇ ਜੀ।
ਹਾਂ।
ਚੋਰੀਆਂ ਵੀ ਘੱਟੋ ਘੱਟ ਦਸ ਪੰਦਰਾਂ ਚੋਰੀਆਂ ਹੋ ਗਈਆਂ ਇਹ ਸਾਰੇ ਪੰਦਰਾਂ ਦਿਨਾਂ 'ਚ।
ਤਾਂ ਜਿਵੇਂ ਸਰਕਾਰ ਕਹਿ ਰਹੀ ਹੈ ਕਿ ਮੁੱਖ ਮੰਤਰੀ ਕਹਿੰਦੇ ਸੀ ਕਿ ਨਸ਼ਾ ਜਿਹੜਾ ਉਹ ਇੱਕ ਸਾਲ ਦੇ ਵਿੱਚ ਵਿੱਚ ਬੰਦ ਕਰ ਦਿਆਂਗੇ।
ਇਹਦਾ ਜੀ ਮੇਥੋਂ ਕਾਹਨੂੰ ਕਹੋ ਨਾ ਤੁਸੀਂ, ਕਿਹੜਾ ਨਸ਼ਾ ਬੰਦ ਕਰਾਤਾ ਇਹਨਾਂ? ਨਸ਼ਾ ਤਾਂ ਦੂਣਾ ਚਾਰ ਗੁਣਾ ਵੱਧ ਗਿਆ ਜੀ। ਕਿਹੜਾ ਨਹੀਂ ਵਧਿਆ, ਦੱਸ ਦਿਓ ਮੈਨੂੰ। ਕੱਲੀ ਹਰਿਆਣੇ ਦੀ ਸ਼ਰਾਬ ਤੇ ਕੰਟਰੋਲ ਹੋਇਆ, ਹੋਰ ਕਿਸੇ ਚੀਜ਼ ਤੇ ਕੰਟਰੋਲ ਨਹੀਂ ਹੋਇਆ। ਇਸ ਵਿਹੜੇ 'ਚ ਜਿੰਨੀ ਪਹਿਲਾਂ ਹਰਿਆਣੇ ਦੀ ਸ਼ਰਾਬ ਵਿਕਦੀ ਸੀ, ਉਹ ਬੰਦ ਹੋ ਗਈ, ਉਹਨੇ ਹੁਣ ਸਿਗਨੇਚਰ ਤੇ ਚਿੱਟਾ ਚੱਲ ਪਿਆ।
ਮੌਜੂਦਾ ਐਮਐਲਏ ਨਾਲ ਤੁਸੀਂ ਕੋਈ ਗੱਲਬਾਤ ਕੀਤੀ ਇਸ ਨੂੰ ਲੈ ਕੇ?
ਨਹੀਂ, ਅਸੀਂ ਨਹੀਂ ਕੀਤੀ ਜੀ। ਜਿਹੜੇ ਇੱਥੇ ਉਹ ਬਣੇ ਹੋਏ ਨੇ ਆਪਣਾ ਇਸ ਵਾਲੇ ਨਸ਼ਾ ਛਡਾਊ ਵਾਲੇ, ਇਹ ਗਏ ਨੇ, ਇਹਨਾਂ ਨੇ ਧਰਨਾ ਵੀ ਲਾਇਆ ਐਮਐਲਏ ਦੇ, ਮੰਤਰੀ ਦੇ ਰੋੜੇ ਦੇ, ਕੋਈ ਇਹਨਾਂ ਦਾ ਹੱਲ ਨਹੀਂ ਹੋਇਆ ਹੈਗਾ।
ਕਿਹੜਾ ਐਮਐਲਏ ਤੁਹਾਡਾ?
ਅ- ਅਮਨ ਅਰੋੜਾ ਜੀ।
ਤਾਂ ਉਹਨਾਂ ਨੇ ਕੋਈ ਹੱਲ ਨਹੀਂ ਕੀਤਾ?
ਨਾ, ਕੋਈ ਨਹੀਂ ਹੱਲ ਕੀਤਾ। ਇਹ ਮੇਰੇ ਖਿਆਲ ਘੱਟੋ ਘੱਟ ਦੋ ਤਿੰਨ ਵਾਰੀ ਧਰਨੇ ਲਾਏ ਨੇ ਇਹਨਾਂ ਨੇ।
ਤਾਂ ਹੁਣ ਫਿਰ ਆਸ ਕੀ ਕਰਦੇ ਹੋਗੇ ਇਹਨਾਂ ਤੋਂ, ਪੁਲਿਸ ਤੋਂ ਜਾਂ?
ਆਸ ਤਾਂ ਹੁਣ ਅਸੀਂ ਜਦੋਂ ਸਾਡੀਆਂ ਬੁੜੀਆਂ ਉੱਠ ਖੜੀਆਂ, ਅਸੀਂ ਹੁਣ ਤਾਂ ਝੰਡੇ ਚੱਕ ਲਏ। ਅਸੀਂ ਤਾਂ ਆਪ ਹੀ ਹੁਣ ਸਰਕਾਰ ਤੋਂ ਤਾਂ ਕੁਝ ਕਰਦੀ ਨਹੀਂ, ਅਸੀਂ ਆਪ ਹੀ ਦੇਖਾਂਗੇ ਦੋ ਹੱਥ।
ਸਰਕਾਰ ਤੋਂ ਤੁਹਾਨੂੰ ਕੋਈ ਆਸ ਨਹੀਂ?
ਸਰਕਾਰ ਤੋਂ ਆਸ ਹੁੰਦੀ ਫਿਰ ਹੁਣ ਕੰਟਰੋਲ ਹੋ ਜਾਂਦਾ ਜੀ। ਪੌਣੇ ਤਿੰਨ ਸਾਲ ਹੋ ਗਏ। ਇਹਦਾ ਇੱਕ ਪ- ਮਹੀਨੇ 'ਚ ਕਿਹਾ ਸੀ ਮੈਂ ਖਤਮ ਕਰ ਦੂੰਗਾ, ਮਹੀਨੇ ਮੂਹਨੇ ਤਾਂ ਸਾਰੇ ਲੰਘ ਗਏ।
ਲੌਂਗੋਵਾਲ ਵੀਰੇ।
ਕਿੱਥੇ ਬੈਠੇ ਹੋਗੇ?
ਅਸੀਂ ਜੀ ਆਹ ਸੜਕ ਤੇ ਵੱ- ਵੱਡੇ ਰੋਡ ਤੇ ਬੈਠੇ ਆਪਦੇ ਘਰ ਲਗੇ। ਇਹ ਵੀਰੇ ਨਸ਼ੇ ਕਾਰਨ।
ਹੂੰ।
ਸਾਡੇ ਨਸ਼ਾ ਬਹੁਤ ਵਿਕ ਰਿਹਾ ਹੈਗਾ।
ਹੂੰ।
ਅਮ, ਚਿੱਟਾ ਵਿਕਦਾ ਇੱਥੇ, ਟੀਕੇ ਵਿਕਦੇ ਨੇ।
ਹਾਂ।
ਤੇ ਆਹ ਸਿਗਨੇਚਰ ਕਹਿੰਦੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਵਿਕਦੇ ਨੇ।
ਹਾਂ।
ਨਿੱਕੇ ਨਿੱਕੇ ਜਵਾਕ ਵੀ ਵੇਚਦੇ ਨੇ। ਅਸੀਂ ਇਹਨਾਂ ਤੋਂ ਬਹੁਤ ਪਰੇਸ਼ਾਨ ਆ।
ਕੀ ਦਿੱਕਤ ਆ ਰਹੀ ਹੈ ਤੁਹਾਨੂੰ?
ਦਿੱਕਤ ਆ ਸਾਡੇ ਜਦੋਂ ਪੁਲਿਸ ਆ ਜਾਂਦੀ ਹੈ, ਇੱਥੇ ਘਰਾਂ 'ਚ ਵੜਦੇ ਨੇਗੇ।
ਠੀਕ ਹੈ।
ਹਾਂਜੀ, ਕੋਈ ਕਿਸੇ ਦੇ ਕੋਈ ਐਲਸੀਡੀ ਮੂਹਰੇ ਹੋ ਗਈ, ਐਲਸੀਡੀ ਲਾ ਲਾਂਦੇ ਨੇ।
ਹਾਂ।
ਕਿਸੇ ਦੇ ਸਿਲੰਡਰ ਮਿਲ ਗਿਆ, ਸਿਲੰਡਰ ਲਾ ਲੈਂਦੇ ਨੇ।
ਹਾਂ।
ਸਭ ਐਂ ਕਰਦੇ ਨੇ, ਚਿੱਟੇ ਬੱਲੇ ਪੀਂਦੇ ਨੇ ਜਿਹੜੇ, ਨਸ਼ੇ ਟੀਕੇ ਕ ਲਾਉਂਦੇ ਨੇ ਸਾਰੇ। ਅੱਜ ਅਸੀਂ ਚਾਰ ਜਣੇ ਫੜਾਏ ਨੇ।
ਦੋ ਦੇ ਟੀਕੇ ਲੱਗੇ ਹੋਏ ਸੀ, ਉਹ ਫੜਾਏ ਨੇ।
ਔਰਤਾਂ ਨੂੰ ਕਿਉਂ ਬੈਠਣਾ ਪਿਆ ਫਿਰ ਆ ਕੇ?
ਇੱਥੇ ਉੱਤਾ ਕੋਈ ਨਹੀਂ ਚੱਕਦੇ, ਨਾ ਤਾਂ ਕੋਈ ਪੁਲਿਸ ਸੁਣਦੀ ਹੈ ਸਾਡੀ, ਨਾ ਕੋਈ ਬੰਦੇ ਸੁਣਦੇ ਨੇਗੇ, ਵੀ ਬੰਦਿਆਂ ਦੇ ਕਹੇ ਤੋਂ ਕਿਹੜਾ ਹਟਦੇ ਨੇ।
ਹਾਂ, ਹਾਂ,
ਹੁਣ ਅਸੀਂ ਅੱਕ ਕੇ ਬੁੜੀਆਂ ਨੇ ਉੱਤਾ ਚੱਕਿਆ ਗਾ।
ਹੂੰ,
ਹੁਣ ਵੀ ਜਿਹੜੇ ਵੇਚਦੇ ਨੇ, ਹੁਣ ਵੀ ਐਂ ਕਹਿ ਦੇਣਗੇ, ਕਿੰਨੇ ਕੁ ਦਿਨ ਧਰਨਾ ਲਾ ਲੈਣਗੀਆਂ, ਕੀ ਕਰ ਲੈਣਗੀਆਂ ਸਾਡਾ, ਐਂ ਬੋਲ ਕੇ ਲੰਘਦੇ ਨੇ ਜਿਹੜੇ ਵੇਚਦੇ ਨੇ।
ਹਾਂ, ਹਾਂ, ਠੀਕ ਹੈ।
ਹਾਂਜੀ।
ਤਾਂ ਪੁਲਿਸ ਕਾਰਵਾਈ ਨਹੀਂ ਕਰਦੀ?
ਪੁਲਿਸ ਇੱਥੋਂ ਬਿਠਾ ਲੈਂਦੇ ਨੇ, ਆਹ ਗੇਟ ਤੋਂ ਪਰਲੇ ਗੇਟ ਤੇ ਲਾ ਦਿੰਦੇ ਨੇ।
ਹੂੰ।
ਕੁਛ ਨਹੀਂ ਕਰਦੇ, ਪਤਾ ਨਹੀਂ ਪੈਸੇ ਲੈਂਦੇ ਨੇ, ਪੈਸੇ ਤਾਂ ਹੀ ਕਹਿੰਦੇ ਨੇ ਵੀ ਅਸੀਂ ਤਾਂ ਪੈਸੇ ਦੇ ਕੇ ਉਹਦੀ ਛੱਡ ਦਿੰਦੇ ਨੇ ਬੰਦ ਤਾਂ ਸਾਡਾ ਕੀ ਕਰਾਉਂਦੇ ਨੇ।
ਬੱਚਿਆਂ ਨੂੰ ਵੀ ਬੱਚਿਆਂ ਨੂੰ ਵੀ ਦਿੱਕਤ ਆ ਰਹੀ ਹੈ?
ਹਾਂ, ਬੱਚਿਆਂ ਨੂੰ ਵੀ ਆ ਰਹੀ ਹੈ ਜੀ, ਛੋਟੇ ਛੋਟੇ ਪੜ੍ਹਨ ਵਾਲੇ ਜਵਾਕਾਂ ਨੂੰ ਕੈਪਸੂਲ ਫੜਾ ਦਿੰਦੇ ਨੇ ਵੀ ਫੜਾਇਓ ਪੱਤਾ, ਕਿਉਂ ਜਵਾਕਾਂ ਤੇ ਕੋਈ ਸ਼ੱਕ ਨਹੀਂ, ਪੜ੍ਹਨੋਂ ਹਟਾ ਰੱਖੇ ਨੇ ਇਸ ਲਾਲਚ ਨੇ ਜਵਾਕ।
ਹਾਂ, ਹਾਂ, ਠੀਕ ਹੈ।
ਹਾਂਜੀ, ਸਾਡੀਆਂ ਕੋਈ ਕੁੜੀਆਂ ਨਹੀਂ ਆਹ ਗਲੀ 'ਚ ਲੰਘਦੀਆਂ ਜਿੱਥੇ ਅਸੀਂ ਬੈਠੇ ਹਾਂ ਹੁਣ, ਕੋਈ ਬਹੂ ਨਹੀਂ ਆਉਂਦੀ ਇੱਧਰ, ਸਾਡੇ ਰੂੜੀਆਂ ਨੇ ਇੱਧਰ, ਕੂੜਾ ਸਿੱਟਣ ਨਹੀਂ ਕੋਈ ਆਉਂਦਾ, ਕੋਈ ਆ ਦੁਕਾਨਾਂ ਨੇ ਇੱਥੋਂ ਕੋਈ ਦੁਕਾਨ ਤੋਂ ਚੀਜ਼ ਲੈਣ ਨਹੀਂ ਆਉਂਦਾ, ਕੋਈ ਨਾ ਬਹੂ ਆਵੇ ਨਾ ਕੁੜੀ ਆਵੇ।
ਹਾਂ, ਹਾਂ, ਹਾਂ।
ਅਸੀਂ ਵੀ ਲੰਘਦੇ ਹਾਂ ਜਦੋਂ ਪੂਰਾ ਇੱਥੇ ਨਸ਼ੇ ਵਾਲੇ ਪੂਰੇ ਖੜੇ ਹੁੰਦੇ ਨੇ।
ਘਰਾਂ 'ਚ ਚੋਰੀਆਂ ਵੀ ਹੁੰਦੀਆਂ ਨੇ?
ਹਾਂਜੀ, ਹੁੰਦੀਆਂ ਨੇ, ਸਾਰਾ ਕੁਛ ਹੁੰਦਾ, ਕਿਸੇ ਦੇ ਕੋਈ ਚੀਜ਼ ਚੱਕ ਲਈ, ਕਿਸੇ ਦੇ ਕੋਈ ਚੀਜ਼ ਚੱਕ ਲਈ।
ਕੀ ਕੀ ਦਿੱ
ਆ ਬਾਹਰੇ ਮੋਟਰਾਂ ਲੱਗੀਆਂ ਹੋਈਆਂ ਨੇ, ਇਹਨਾਂ ਦੇ ਵੀ ਪਾਈਪ ਤੋੜ ਜਾਂਦੇ ਨੇ ਕਦੇ ਕਦੇ ਤਾਂ। ਉੱਥੇ ਸਾਡੇ ਟੂਪ ਲੱਗੀ ਹੋਈ ਸੀ, ਉਹ ਵੀ ਭੰਨੀ ਆ।
ਹਾਂ।
ਟੂਪਾਂ ਭੰਨਦੇ ਨੇ ਵੀ ਚਾਨਣ 'ਚ ਸਾਡਾ ਪਤਾ ਲੱਗਦਾ।
ਕੋਈ ਬਾਹਰੋਂ ਆਉਂਦੇ ਨੇ ਜਾਂ ਇੱਥੋਂ ਦੇ ਲੋਕ ਨੇ?
ਸਾਰੇ ਆਉਂਦੇ ਨੇ ਜੀ, ਹੁਣ ਅਸੀਂ ਕਿਹੜਾ ਜਾਣਦੇ ਆ ਵੀ ਬਾਹਰਲੇ ਨੇ ਕਿ ਉਰੋਂ ਦੇ ਨੇ, ਅਸੀਂ ਪਿੰਡ 'ਚ ਤਾਂ ਸਾਰੇ ਨੂੰ ਜਾਣਦੇ ਨਹੀਂ ਹੈਗੇ, ਪਰ ਸਾਡੇ ਗਲੀ ਤੋਂ ਬਿਨਾਂ ਵੀ ਬਹੁਤ ਜ਼ਿਆਦਾ ਜਿਨ੍ਹਾਂ ਦੀ ਅਸੀਂ ਸ਼ਕਲ ਜਾਣਦੇ ਵੀ ਨਹੀਂ, ਉਹ ਵੀ ਆਉਂਦੇ ਨੇ ਇੱਥੇ, ਜਿਨ੍ਹਾਂ ਨੂੰ ਅਸੀਂ ਦੇਖਿਆ ਵੀ ਨਹੀਂ ਕਦੇ।
ਹਾਂ, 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 ਤੁਸੀਂ ਕਿਵੇਂ ਦੇਖਦੇ ਹੋਗੇ ਕਿ ਜਿਵੇਂ ਜਿਵੇਂ ਸਰਕਾਰ ਤੋਂ ਤੁਸੀਂ ਜਿਵੇਂ ਵੋਟਾਂ ਪਾਈਆਂ, ਸਰਕਾਰ ਕਹਿੰਦੀ ਸੀਗੀ ਕਿ ਅ, ਨਸ਼ਾ ਬੰਦ ਕਰਾਂ।
ਜਿਨ੍ਹਾਂ ਨੂੰ ਵੋਟਾਂ ਪਾਈਆਂ ਨੇ ਉਹਨਾਂ ਨੇ ਵੀ ਕੁਛ ਨਹੀਂ ਕਰਿਆ ਸਾਡਾ ਕਦੇ, ਕਿਸੇ ਨੇ ਵੀ, ਕਿਸੇ ਨੇ ਇੱਥੇ ਕਿਸੇ ਨੇ ਆ ਕੇ ਨਹੀਂ ਦੇਖਿਆ ਇੱਥੇ ਵੀ ਕੀ ਕੁਛ ਹੋ ਰਿਹਾ, ਕੋਈ ਨਾ ਕੋਈ ਬੰਦਾ ਕੋਈ ਨਹੀਂ ਦੇਖਦਾ ਇੱਥੇ, ਬਿਨਾਂ ਪੁਲਿਸ ਦੇਖਦੀ ਆ, ਜਦੋਂ ਕੋਈ ਫੋਨ ਕਰਦਾ ਪੁਲਿਸ ਉਦੋਂ ਆਉਂਦੀ ਆ, ਨਹੀਂ ਸਾਹਮਣੇ ਵੇਚਦੇ ਨੇ ਸਭ ਦੇ।
ਹਾਂ, ਹਾਂ, ਠੀਕ ਹੈ।
ਹਾਂ, ਪੁਲਿਸ ਵੀ ਨਹੀਂ ਚੱਕਦੀ।
ਤੁਹਾਨੂੰ ਵੀ ਡਰ ਹੈ ਵੀ ਤੁਹਾਡੀ ਫੈਮਿਲੀ 'ਚ ਵੀ ਨਾ ਕੋਈ ਮਤਲਬ ਵੀ ਇਸ ਤਰ੍ਹਾਂ ਲੱਗ ਜਾਣ?
ਸਾਡੇ ਵੀ ਜੇ ਮੇਰਾ ਵੀ ਇੱਕ ਬੇਟਾ ਗਾ, ਸਾਨੂੰ ਵੀ ਡਰ ਆ, ਜਦੋਂ ਬਹਿੰਦੇ ਨੇ ਅਸਲ ਨੂੰ ਬਦਨਾਮ ਤਾਂ ਹੁੰਦੇ ਹੀ ਨੇਗੇ ਜਦੋਂ ਵਿੱਚ ਬੈਠਣਗੇ।
ਹਾਂ, ਹਾਂ, ਹਾਂ,
ਤੇ ਬਾਕੀ ਜਦੋਂ ਪੁਲਿਸ ਵਾਲਿਆਂ ਦਾ ਵੀ ਇਹੀ ਕੰਮ ਆ, ਪਹਿਲਾਂ ਗੱਡੀ ਆਊਗੀ ਘੂੰ ਘੂੰ ਕਰ ਦਿੰਦੇ ਨੇ, ਪਹਿਲੇ ਉਹ ਉੱਡ ਜਾਂਦੇ ਨੇ, ਚੱਲ ਉਹਨਾਂ ਨਾਲ ਵੀ ਨਾਲ ਰਲੀ ਮਿਲੀ ਹੋਈ ਆ ਸਾਰੀ।
ਹਾਂ। ਹੁਣ ਤੁਸੀਂ ਮੰਗ ਕੀ ਕਰਦੇ ਹੋਗੇ?
ਅਸੀਂ ਮੰਗ ਕਰਦੇ ਆ ਵੀ ਸਾਡੇ ਨਸ਼ਾ ਵਿਕਣੋਂ ਹਟ ਜੇ ਜੀ, ਸਾਡੇ ਇੱਧਰੋਂ ਗਲੀਆਂ ਚ ਲੰਘਣੋਂ ਹਟ ਜਾਣ, ਸਾਡੇ ਆਹ ਦਰੇ ਤੇ ਕੋਈ ਨਸ਼ਾ ਨਾ ਵਿਕੇ, ਜਾਂ ਸਾਥੋਂ ਲਿਖ ਕੇ ਲੈ ਲੈਣਾ, ਜਿਹੜੇ ਟੀਕੇ ਲਾ ਕੇ ਘਰਾਂ 'ਚ ਵੜਦੇ ਨੇ, ਕੋਈ ਮਰ ਗਿਆ ਜ਼ਿੰਮੇਵਾਰ ਜਿਹੜੇ ਵੇਚਦੇ ਨੇ ਉਹ ਜ਼ਿੰਮੇਵਾਰੀ ਲੈ ਲੈਣ, ਜਿਹੜੇ ਵਿਕਾਉਂਦੇ ਖਵਾਉਂਦੇ ਨੇ ਜਵਾਕਾਂ ਨੂੰ, ਟੀਕੇ ਲਾਉਣ ਨੂੰ ਦਿੰਦੇ ਨੇ।
ਹੂੰ, ਹੂੰ,
ਤੁਹਾਨੂੰ ਜੇ ਇੱਥੇ ਦਿਖਾਵਾਂ ਸਰਿੰਜਾਂ ਦੇ ਢੇਰ ਲੱਗੇ ਪਏ ਨੇ, ਉਹਨਾਂ ਦੀ ਵੀ ਵੀਡੀਓ ਬਣਾ ਲਓ ਚਾਹੇ, ਹਾਂ ਦੇਖ ਆਓ, ਸਾਰੇ ਸਬੂਤ ਨੇ, ਐ ਵੀ ਨਹੀਂ ਵੀ ਕੋਈ ਸਬੂਤ ਨਹੀਂ ਹੈਗਾ, ਸਬੂਤ ਦਿਖਾ ਦਨੇ ਆ।
ਠੀਕ, ਠੀਕ ਹੈ।
ਤਾਂ ਤੁਹਾਨੂੰ ਹੁਣ ਆਸ ਹੈ ਕਿਸੇ ਤੋਂ ਵੀ ਕਾਰਵਾਈ ਹੋਵੇਗੀ?
ਹਾਂਜੀ ਹਾਂ ਹਾਂ ਵੀਰ ਜੀ, ਸੋ ਸਾਨੂੰ ਜਦੋਂ ਹੁਣ ਸਾਡੇ ਨਾਲ ਜੁੜੇ ਹੋ, ਤੁਹਾਡੇ ਤੇ ਆਸ ਆ ਵੀਰ ਜੀ ਸਾਡਾ।
ਹੂੰ।
ਇੱਥੋਂ ਨਸ਼ਾ ਬੰਦ ਕਰੋ। ਸਾਡੇ ਤਾਂ ਹੱਥ ਬੰਨ੍ਹ ਕੇ ਬੇਨਤੀ ਹੈਗੀ ਵੀ ਸਾਡੇ ਨਿੱਕੇ ਨਿੱਕੇ ਬੱਚੇ ਨੇ ਜਿਹੜੇ ਪੜ੍ਹਨੋਂ ਹਟਾ ਰੱਖੇ ਨੇ, ਵੀ ਇਹਨਾਂ ਪੜ੍ਹਾਈ ਵੱਲ ਧਿਆਨ ਦੇਣ, ਵੀ ਇਹ ਨਸ਼ਿਆਂ ਕੰਨੀ ਧਿਆਨ ਨਾ ਦੇਣ। ਜਿਹੜੇ ਟੀਕੇ ਲਾਉਂਦੇ ਨੇ, ਕਈ ਤਾਂ ਮੁੰਡੇ ਮਰ ਗਏ ਸਾਡੇ ਪਿੰਡ 'ਚ, ਖਬਰਾਂ ਵੀ ਲੱਗੀਆਂ ਹੀ ਹੋਣਗੀਆਂ, ਉਹ ਸਿਰਫ ਟੀਕਿਆਂ ਨਾਲ ਹੀ ਮਰੇ ਨੇ।
ਹੂੰ।
ਵੀ ਜਿਹੜੇ ਟੀਕੇ ਵੇਚਦੇ ਨੇ।
ਕਿੰਨੇ ਕਿੰਨੇ ਮੁੰਡਿਆਂ ਦੀ ਮੌਤਾਂ ਹੋ ਚੁੱਕੀਆਂ ਨੇ?
ਹਾਂਜੀ, ਇਹ ਇੱਕ ਮਹੀਨੇ 'ਚ ਜੀ ਚਾਰ ਮੁੰਡਿਆਂ ਦੀਆਂ ਮੌਤਾਂ ਹੋ ਗਈਆਂ ਸਾਡੇ ਇੱਧਰ ਪਿੰਡ 'ਚ ਕਾਲੇ ਟੋਏ ਤੇ।
ਕਿੰਨੇ ਮੁੰਡਿਆਂ ਦੀਆਂ ਮੌਤਾਂ ਹੋ ਚੁੱਕੀਆਂ ਨੇ ਪਿੰਡ? ਹਾਂ।
ਚਾਰ ਮੁੰਡੇ ਮੁੱਕ ਗਏ, ਟੀਕਾ ਲਾ ਕੇ ਪੈ ਗਏ, ਉਹਨਾਂ ਨੂੰ ਦੁਬਾਰਾ ਉੱਠਣ ਦਾ ਹੁਕਮ ਹੀ ਨਹੀਂ ਹੋਇਆ। ਫਿਰ ਅੱਜ ਵੀ ਇੱਥੇ ਕਿਸੇ ਨੇ ਦੇਖਿਆਗਾ ਤਿੰਨ ਜਣਿਆਂ ਦੇ ਟੀਕੇ, ਇੱਕ ਦੂਜਾ ਮੁੰਡਾ ਲਾਉਂਦਾ ਸੀਗਾ ਤਿੰਨ ਜਣਿਆਂ ਦੇ।
ਹੂੰ।
ਕਿਉਂ ਅਸੀਂ ਉਹ ਬੇਪਰਦ ਹੁੰਦੇ ਨੇ, ਅਸੀਂ ਬੁੜੀਆਂ ਤਾਂ ਦੇਖ ਵੀ ਨਹੀਂ ਸਕਦੀਆਂ। ਇੱਕ ਸਾਡੇ ਚੋਂ ਬੁੜੀ ਗਈ ਸੀ, ਉਹ ਵੀ ਐਂ ਪੱਲਾ ਕਰਕੇ ਲੰਘੀ ਆ ਉੱਥੋਂ, ਵੀ ਨੰਗੇ ਨੇ ਜਮਾ, ਦੇਖ ਵੀ ਨਹੀਂ ਸਕਦੀਆਂ ਅਸੀਂ ਟੀਕੇ ਲਾਉਂਦੀਆਂ ਨੇ।
ਹੂੰ।
ਇੱਥੇ ਦਰੇ ਤੇ ਟੀਕੇ ਲਾਉਂਦੇ ਨੇ, ਜੇ ਉਹਦੀ ਵੀ ਵੀਡੀਓ ਬਣਾ ਸਕਣੀ ਆ ਬਣਾ ਵੀ ਸਕਦੇ ਹੋਗੇ ਜਿੱਥੇ ਲੱਗਦੇ ਨੇ।
ਮਾਤਾ ਜੀ, ਤੁਸੀਂ ਕਿੱਥੇ ਬੈਠੇ ਹੋ ਤੇ ਤੁਹਾਨੂੰ ਕਿਉਂ ਬੈਠਣਾ ਪੈ ਰਿਹਾ ਹੈਗਾ?
ਸਲਾਮੀ ਪੱਤੀ 'ਚ ਬੈਠੇ ਨੇ।
ਹੈਂ?
ਸਲਾਮੀ ਪੱਤੀ 'ਚ, ਸਲਾਮੀ ਪੱਤੀ 'ਚ ਜੀ, ਮੰਡੀ ਦੇ ਗੇਟ ਤੇ ਬੈਠੇ ਹਾਂ ਜੀ।
ਹਾਂ, ਕਿਉਂ ਬੈਠਣਾ ਪੈ ਰਿਹਾ ਹੈਗਾ?
ਸਾਨੂੰ ਬੈਠਣਾ ਪਿਆ ਧਰਨੇ ਬਾਰੇ, ਬੈਠਣਾ ਪਿਆ ਨਸ਼ੇ ਬਾਰੇ।
ਹੂੰ। ਹਾਂ, ਕੀ ਦਿੱਕਤ ਆ ਰਹੀ ਹੈ?
ਇਹ ਨਾ ਸਾਨੂੰ ਦਿੱਕਤ ਆ ਰਹੀ ਹੈ ਕਿ ਚੋਰੀਆਂ ਕਰਦੇ ਨੇਗੇ, ਜਦੋਂ ਪੁਲਿਸ ਆ ਜਾਂਦੀ ਕੋਠਿਆਂ ਤੇ ਚੜ੍ਹ ਜਾਂਦੇ ਨੇ। ਸਾਡੇ ਕੁੜੀਆਂ ਮਟਿਆਰਾਂ ਨੇ ਕੋਠੇ ਤੇ ਚੜ੍ਹ ਕੇ ਬਾਹਰ ਖੋਲਦੇ ਨੇਗੇ।
ਹੂੰ।
ਫਿਰ
ਹੂੰ।
ਇਸ ਇਸ ਕਾਨੂੰਨੀ ਕਾਰਵਾਈ ਦਾ ਹੱਲ ਬਣਨਾ ਚਾਹੀਦਾ ਕੋਈ।
ਹੂੰ। ਕਿੰਨੇ ਕੁ ਲੋਕ ਨੇ, ਕੌਣ ਨਸ਼ਾ ਵੇਚਦਾ ਹੈਗਾ ਪਤਾ ਕੁਛ?
ਨਸ਼ੇ ਵਾਲੇ ਵਾਧੂ ਨੇ ਜੀ। ਸਾ ਨਾ ਜੀ ਨਾ, ਕੁਛ ਨਹੀਂ ਕਾਰਵਾਈ।
ਪੁਲਿਸ ਕਾਰਵਾਈ ਨਹੀਂ ਕਰਦੀ? ਹਾਂ, ਹੁਣ ਤੁਹਾਨੂੰ ਕਿਉਂ ਬੈਠਣਾ ਪੈ ਗਿਆ?
ਸਾਨੂੰ ਬੈਠਣਾ ਪੈ ਗਿਆ ਫਿਰ ਇਨਸਾਨ ਬੰਦੇ ਤਾਂ ਕੋਈ ਕੰਮ ਨਹੀਂ, ਉੱਤਾ ਨਹੀਂ ਚੱਕਦੇ ਹੈਗੇ, ਉਹ ਵਿੱਚ ਵੇਚਦੇ ਨੇ ਉਹ।
ਹੂੰ। ਅੱਜ ਕਿੰਨੇ ਲੋਕਾਂ ਨੂੰ ਫੜਾਇਆ ਤੁਸੀਂ ਨੇ?
ਅੱਜ ਅਸੀਂ ਚਾਰ ਲੋਕਾਂ ਨੂੰ ਫੜਾਤਾ ਜੀ।
ਠੀਕ ਹੈ।
ਅਸੀਂ ਨੇ ਭੱਜ ਕੇ ਫੜਾਇਆ ਜੀ, ਫੋਨ ਕਰਿਆ ਪੁਲਿਸ ਵਾਲਿਆਂ ਨੂੰ ਜੀ ਅਸੀਂ ਨੇ।
ਹੂੰ। ਤੁਸੀਂ ਮੰਗ ਕੀ ਕਰਦੇ ਹੋਗੇ ਹੁਣ?
ਮੰਗ ਤਾਂ ਬਸ ਨਸ਼ਾ ਬੰਦ ਹੋਣਾ ਚਾਹੀਦਾ ਜੀ।
ਹੂੰ।
ਸਾਡੀ ਮੰਗ ਇਹ ਆ ਕਿ ਜੇ ਨਸ਼ੇ ਵਾਲੇ ਨਹੀਂ ਹਟਦੇ, ਜੇ ਸਾਡੇ ਘਰੇ ਚੋਰੀ ਹੋ ਗਈ ਜਾਂ ਕੁੜੀ ਭੱਜ ਭੁੱਜ ਗਈ, ਉਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈਗੀ।
ਬੱਸ ਸਟੈਂਡ ਦੇ ਨੇੜੇ। ਉੱਥੇ ਕੁਝ ਲੇਬਰ ਕਲਾਸ ਪਰਿਵਾਰ ਨੇ ਜਿਹੜੇ ਉੱਥੇ ਰਹਿ ਰਹੇ ਨੇ। ਉਹ ਸਾਡੇ ਧਿਆਨ 'ਚ ਆਇਆ ਸੀ ਕਿ ਉੱਥੇ ਜਿਹੜੇ ਸਿਗਨੇਚਰ ਕੈਪਸੂਲ ਨੇ ਵੀ ਉਹ ਕੁਝ ਬੰਦੇ ਜਿਹੜੇ ਹੈਗੇ ਨੇ ਉਹ ਲੈ ਕੇ ਆਉਂਦੇ ਨੇ, ਨਾਲੇ ਉਹ ਖਾਂਦੇ ਨੇ, ਨਾਲੇ ਅੱਗੇ ਉਹ ਦੇ ਦਿੰਦੇ ਨੇ। ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਬਿਲਕੁਲ ਕਲੀਅਰ ਕੱਟ ਸਾਨੂੰ ਹਦਾਇਤਾਂ ਨੇ ਕਿ ਕੋਈ ਵੀ ਬੰਦਾ ਨਸ਼ੇ ਕਰਨ ਵਾਲਾ ਹੈਗਾ ਜੋ ਉਹਨੂੰ ਦਵਾਈ ਦਵਾਈ ਜਾਵੇ, ਜੇ ਕੋਈ ਵੇਚਣ ਵਾਲਾ ਹੈਗਾ ਉਹ 'ਤੇ ਸਖਤੀ ਨਾਲ ਕਾਰਵਾਈ ਕੀਤੀ ਜਾਵੇ। ਮਾਨਯੋਗ ਡੀ ਸੀ ਸਾਹਿਬ ਨੇ ਸਿਗਨੇਚਰ ਵਾਲੇ ਕੈਪਸੂਲ ਉਹ ਈਜ਼ੀ ਅਵੇਲੇਬਲ ਹੋ ਜਾਂਦੇ ਨੇ, ਉਹਨਾਂ ਦੇ ਅਕੋਰਡਿੰਗ ਇੱਕ ਆਰਡਰ ਪਾਸ ਕੀਤਾ ਹੋਇਆ ਕਿ ਜੇ ਉਹ ਕਿਸੇ ਬੰਦੇ ਤੋਂ ਮਿਲਦੇ ਨੇ ਤਾਂ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ। ਜੇ ਤਾਂ ਕੋਈ ਮਰੀਜ਼ ਆਇਆ, ਉਹ ਡਾਕਟਰ ਨੇ ਲਿਖ ਕੇ ਦਿੱਤਾ, ਉਹ ਤੋਂ ਇਲਾਵਾ ਅਸੀਂ ਉਸ ਲੈਵਲ ਦੀ ਜਿਹੜੀ ਹੈਗੀ ਆ ਅਸੀਂ ਕਾਫੀ ਪਰਚੇ ਵੀ ਦਰਜ ਕੀਤੇ ਨੇ। ਉਸ ਗਲੀ ਦੇ ਵਿੱਚ ਸਾਨੂੰ ਪਤਾ ਲੱਗਿਆ ਸੀ, ਇੱਕ ਸ਼ਿਕਾਇਤ ਆਈ ਸੀ ਕਿ ਇਸ ਤਰ੍ਹਾਂ ਦੇ ਕੁਝ ਬੰਦੇ ਹੈਗੇ ਨੇ। ਅਸੀਂ ਰੇਡ ਕਰਕੇ ਉੱਥੋਂ ਲਿਆ ਕੇ ਅਸੀਂ ਕੱਲ੍ਹ ਪੰਜ ਛੇ ਵਿਅਕਤੀਆਂ ਦੇ ਉੱਤੇ ਜਿਹੜਾ ਹੈਗਾ ਐਫ ਆਈ ਆਰ ਵੀ ਦਰਜ ਕਰੀ ਹੈ, ਉਹਨਾਂ ਦੇ ਕਲੰਦਰੇ ਵੀ ਦਿੱਤੇ ਨੇ।
ਔਰ ਅਸੀਂ ਪੂਰੀ ਸਖਤੀ ਕੀਤੀ ਹੋਈ ਹੈ। ਕਾਫੀ ਦਿਨਾਂ ਦੇ ਉੱਤੋਂ ਲੰਘਦੇ ਵੜਦੇ ਅਸੀਂ ਪੁਲਿਸ ਪਾਰਟੀ ਵੀ ਜਾਂਦੀ ਆ, ਮੈਂ ਖੁਦ ਵੀ ਜਾਂਦਾ। ਤਾਂ ਇਹ ਮੇਰੇ ਧਿਆਨ 'ਚ ਆਇਆ ਕਿ ਇਹ ਜਿਹੜੇ ਹੁਣ ਉੱਥੇ ਕੁਛ ਜਿਹੜੀਆਂ ਲੇਡੀਜ਼ ਹੈਗੀਆਂ ਨੇ, ਉਹ ਵਿੱਚੋਂ ਹੀ ਉਹਨਾਂ ਦੇ ਹੀ ਉਹ ਕੁਛ ਰਿਸ਼ਤੇ ਰਿਸ਼ਤੇਦਾਰ ਨੇ ਜਿਨ੍ਹਾਂ ਦੇ ਉੱਤੇ ਕੱਲ੍ਹ ਪਰਚਾ ਦਰਜ ਹੋਇਆ। ਉਹ ਹੁਣ ਅੱਜ ਕੁਛ ਹੋਰ ਲੇਡੀਜ਼ ਆ ਕੇ ਨਾਲ ਉੱਥੇ ਬੈਠ ਗਈਆਂ। ਇਹ ਪੰਜ ਸੱਤ ਕੁ ਲੇਡੀਜ਼ ਨੇ, ਤਾਂ ਕੋਈ ਐਡਾ ਇਸ਼ੂ ਨਹੀਂ ਹੈਗਾ। ਇਹਨਾਂ ਨੂੰ ਥੋੜ੍ਹਾ ਜਿਹਾ ਜੋ ਸਿਸਟਮ ਚੱਲ ਰਿਹਾ, ਇਹਨਾਂ ਨੂੰ ਮਿਸਗਾਈਡ ਵੀ ਕਰ ਰਹੇ ਨੇ ਕੁਛ ਬੰਦੇ।
ਸਰ, ਪੁਲਿਸ ਵੱਲੋਂ ਹੁਣ ਤੱਕ ਕਿੰਨਾ ਜਿਹੜਾ ਨਸ਼ਾ ਹੈਗਾ ਬਰਾਮਦ ਕੀਤਾ ਗਿਆ? ਜਿਵੇਂ ਤੁਸੀਂ ਦੱਸ ਰਹੇ ਸੀ ਕਿ ਜਿਹੜੇ ਨਸ਼ਾ ਅਨਸਰ ਨੇ ਉਹਨਾਂ ਨੂੰ ਫੜਿਆ ਵੀ ਹੈਗਾ।
ਦੇਖੋ ਜੀ, ਅਸੀਂ ਤਾਂ ਚੱਲ ਹੀ ਰਿਹਾ, ਅਸੀਂ ਕੰਟੀਨਿਊ ਜਿੱਥੇ ਸਾਨੂੰ ਪਤਾ ਲੱਗਦਾ ਅਸੀਂ ਰੇਡ ਵਗੈਰਾ ਵੀ ਕਰ ਰਹੇ ਹਾਂ।
ਹੂੰ ਹੂੰ।
ਜਿਸ ਤਰ੍ਹਾਂ ਦਾ ਹੁੰਦਾ, ਜਿਹੋ ਜਿਹੀ ਕਿਸੇ ਦੇ ਖਿਲਾਫ ਕੋਈ ਬਣਦੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾ ਰਹੀ ਹੈ ਅਤੇ ਪੂਰੀ ਸਖਤੀ ਕੀਤੀ ਹੋਈ ਹੈ। ਕੋਈ ਇਹੋ ਜਿਹਾ ਇਸ਼ੂ ਨਹੀਂ ਹੈਗਾ, ਕਿਉਂਕਿ ਉੱਪਰੋਂ ਸਰਕਾਰ ਦੀਆਂ ਕਲੀਅਰ ਕੱਟ ਹਦਾਇਤਾਂ ਨੇ। ਅਸੀਂ ਉਹਨਾਂ ਦੀਆਂ ਜੋ ਗਾਈਡਲਾਈਨਸ ਆ ਰਹੀਆਂ ਨੇ, ਜੋ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ, ਡੀ ਸੀ ਸਾਹਿਬ ਵੱਲੋਂ ਜੋ ਗਾਈਡਲਾਈਨਸ ਆ ਰਹੀਆਂ ਨੇ, ਉਹਨੂੰ ਪੂਰਾ ਫੋਲੋ ਕਰ ਰਹੇ ਹਾਂ। ਇਹੋ ਜਿਹਾ ਕੁਛ ਵੀ ਨਹੀਂ ਹੈਗਾ। ਤਾਂ ਥੋੜ੍ਹਾ ਜਿਹਾ ਉਹਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ, ਕੋਈ ਇਹੋ ਜਿਹੀ ਸਿਚੁਏਸ਼ਨ ਨਹੀਂ ਹੈਗੀ, ਸਥਿਤੀ ਕੰਟਰੋਲ ਦੇ ਵਿੱਚ ਹੈ ਜੀ।